ਮੈਂ ਮੰਜੂ ਕ੍ਰਿਸਟੋਫਰ, ਸਲੂਟ ਪੰਜਾਬੀ ਸੁਸਾਇਟੀ।
ਕੀ ਗੱਲ ਕੀ ਹੋਈ, ਤੁਸੀਂ ਇੱਥੇ ਖੜੇ?
ਗੱਲ ਇਹ ਹੋਈ ਸੀ ਕਿ ਇੱਥੇ ਸਾਡਾ ਆਪਣਾ ਘਰ ਬਣ ਰਿਹਾ ਹੈ, ਉਹਦੇ ਸਾਹਮਣੇ ਪਹਿਲਾਂ ਤਾਂ ਉਹਨਾਂ ਨੇ ਕਿਹਾ ਸੀ ਟਰਾਂਸਫਾਰਮਰ ਲਾਣਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਟਰਾਂਸਫਾਰਮਰ ਲਾ ਦਿਓ, ਕੋਈ ਇਸ਼ੂ ਨਹੀਂ ਹੈਗਾ, ਆਪਾਂ ਕੋਈ ਪ੍ਰੋਬਲਮ ਨਹੀਂ। ਉਹ ਤੋਂ ਬਾਅਦ ਜਦੋਂ ਮੈਂ ਅੱਜ ਸਵੇਰੇ ਮੈਨੂੰ ਫਿਰ ਅਚਾਨਕ ਫੋਨ ਆਇਆ ਕਿ ਉਹ ਸ਼ਿਵਰੇਜ ਦਾ ਪਾਈਪ ਲਾ ਰਹੇ ਆ।
ਹੂੰ
ਤੇ ਜਦੋਂ ਉਹਨਾਂ ਨੇ ਕਿਹਾ ਸ਼ਿਵਰੇਜ ਦਾ ਪਾਈਪ, ਫਿਰ ਮੈਂ ਆਈ ਹਾਂ, ਕਿਉਂਕਿ ਸ਼ਿਵਰੇਜ ਦਾ ਪਾਈਪ ਜੇ ਇੱਕ ਵਾਰ ਟੁੱਟ ਗਿਆ ਨਾ, ਉਹਨੂੰ ਹੈਂਡਲ ਕਰਨਾ, ਆਲਰੇਡੀ ਉੱਧਰਲਾ ਵੀ ਪਾਈਪ ਖਰਾਬ ਹੋ ਰੱਖਿਆ ਹੈਗਾ, ਉਹ ਨਹੀਂ ਹਜੇ ਤੱਕ ਸੂਤ ਆਇਆ ਤੇ ਇੱਧਰਲਾ ਕਿੱਥੋਂ ਸੂਤ ਆ ਜਾਊਗਾ।
ਹੂੰ
ਫਿਰ ਜਿਹੜਾ ਇੱਥੇ ਮਿਸਟਰ ਸੁਰਿੰਦਰ ਠੇਕੇਦਾਰ ਆ, ਉਹ ਆਇਆ, ਉਹਨੂੰ ਮੈਂ ਕਿਹਾ ਕਿ ਭਾਜੀ ਤੁਹਾਡੇ ਤੋਂ ਕੁਛ ਰਿਟਨ ਪ੍ਰੂਫ ਹੈਗਾ? ਕਹਿੰਦਾ ਇਹ ਸਰਕਾਰੀ ਸੜਕ ਆ, ਅਸੀਂ ਇੱਥੇ ਜੋ ਮਰਜ਼ੀ ਕਰੀਏ ਉਹ ਸਾਡੀ ਸਿਰਦਰਦੀ ਆ।
ਹੂੰ
ਤੇ ਮੈਂ ਉਹਨੂੰ ਕਿਹਾ ਕਿ ਜੇ ਤੁਸੀਂ ਦੋ ਸੌ ਸੱਤਰ ਧਾਰਾ ਪੜ੍ਹੋਗੇ ਤਾਂ ਉਹਦੇ ਵਿੱਚ ਕੀ ਲਿਖਿਆ?
ਹੂੰ
ਉਹ ਤੋਂ ਕੋਈ ਜਵਾਬ ਨਹੀਂ ਸੀ। ਤੇ ਉਹਦੇ ਵਿੱਚ ਇਹੀ ਲਿਖਿਆ ਆ, ਜੇਕਰ ਇਨਫੈਕਸ਼ਨ ਕਰਕੇ ਜਾਂ ਕਿਸੇ ਵੀ ਪ੍ਰੋਬਲਮ ਕਰਕੇ ਲੋਕਾਂ ਨੂੰ ਇੱਥੇ ਸੀਵਰੇਜ ਕਰਕੇ ਪ੍ਰੋਬਲਮ ਆਉਂਦੀ ਆ ਤਾਂ ਉਹ ਆਪਣਾ ਮੁੱਦਾ ਚੁੱਕ ਸਕਦੇ ਆ।
ਹੂੰ
ਬਟ ਉਹਨੇ ਸਾਡੀ ਨਹੀਂ ਸੁਣੀ। ਉਹ ਕਹਿ ਰਿਹਾ ਹੁਣ ਇੱਥੇ ਹੀ ਬਣ ਕੇ ਰਹੂੰਗਾ, ਇੱਥੇ ਮੈਂ ਦੇਖਦਾ ਕੌਣ ਨਹੀਂ ਬਣਨ ਦਿੰਦਾ।
ਤੁਹਾਡੀ ਕੋਈ ਬਹਿਸਬਾਜ਼ੀ ਵੀ ਹੋਈ ਇਹਦੇ ਨਾਲ?
ਬਹਿਸ ਹੋਈ ਆ, ਨਾਰਮਲ ਹੋਈ ਆ, ਮੇਰੇ ਤੋਂ ਰਿਕਾਰਡਿੰਗ ਪਈ ਆ ਤੇ ਉਹ ਤੁਸੀਂ ਦੇਖ ਸਕਦੇ ਆ। ਸਾਨੂੰ ਇੱਥੇ ਕੋਈ ਪ੍ਰੋਬਲਮ ਨਹੀਂ ਹੈਗੀ, ਮੈਂ ਦੁਬਾਰਾ ਕਹਿ ਰਹੀ ਹਾਂ, ਟਰਾਂਸਫਾਰਮਰ ਲਾਓ, ਕੋਈ ਇਸ਼ੂ ਨਹੀਂ ਹੈਗਾ, ਬਟ ਸੀਵਰੇਜ ਨਹੀਂ ਛੇੜਨਾ ਨਹੀਂ ਕਿਸੇ ਵੀ ਕੀਮਤ ਤੇ। ਤੇ ਸੈਕੰਡ ਆਪਸ਼ਨ ਉਹਨਾਂ ਨੂੰ ਮੈਂ ਇਹ ਵੀ ਦਿੱਤੀ ਕਿ ਸਾਹਮਣੇ ਪਲਾਟ ਖਾਲੀ ਪਿਆ ਆ ਇੱਕ, ਆਪਾਂ ਵੀਹ ਵੀਹ ਹਜ਼ਾਰ ਰੁਪਇਆ ਪਾ ਕੇ ਜਾਂ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਪਾ ਕੇ ਅਸੀਂ ਪਾਰਕ ਬਣਵਾ ਲੈਂਦੇ ਆ, ਕਮੇਟੀ ਘਰ ਹੋ ਜਾਏ, ਕਿਉਂਕਿ ਆਹ ਏਰੀਆ ਨੂੰ ਕੋਈ ਵੀ ਪਾਰਕ ਨਹੀਂ ਪੈਂਦਾ ਹੈਗਾ।
ਤੁਸੀਂ ਆਪਣੇ ਇਸ ਇਲਾਕੇ ਦੇ ਕੌਂਸਲਰ ਸਾਹਿਬ ਨਾਲ ਕੋਈ ਗੱਲਬਾਤ ਕੀਤੀ ਹੈ?
ਹਾਂਜੀ, ਉਹਨਾਂ ਨੇ ਕੀਤੀ। ਉਹ ਸਵੇਰ ਦਾ ਕਹਿ ਰਹੇ ਆ ਰਹੇ ਆ, ਆ ਰਹੇ ਆ, ਬਟ ਸ਼ਾਮ ਦੇ ਪੰਜ ਵੱਜ ਗਏ। ਮੈਂ ਸਵੇਰੇ ਗਿਆਰਾਂ ਵਜੇ ਦੀ ਇੱਥੇ ਆਈ ਹੋਈ ਹਾਂ।
ਠੀਕ ਹੈ।
ਅੱਜ ਤੱਕ ਪਹੁੰਚੇ ਨਹੀਂ ਹੈਗੇ ਆ ਤੇ ਇਸ ਕਰਕੇ ਮੈਂ ਤਾਂ ਰੀਅਲੀ ਬਹੁਤ ਪਰੇਸ਼ਾਨ ਹਾਂ। ਆਫਿਸ ਵੀ ਬੰਦ ਹੈ ਔਰ ਸਾਰਾ ਪੂਰਾ ਦਿਨ ਇੱਥੇ ਨਿਕਲਿਆ ਹੈ।
ਤੁਹਾਨੂੰ ਕੀ ਲੱਗਦਾ, ਮਸਲਾ ਹੱਲ ਨਿਕਲੇਗਾ ਕੋਈ ਨਾ ਕੋਈ?
ਮੈਨੂੰ ਲੱਗਦਾ ਨਹੀਂ, ਜੇ ਹੁੰਦਾ ਹੁੰਦਾ ਤਾਂ ਹੁਣ ਨੂੰ ਤਾਂ ਹੀ ਕਰਕੇ ਹਾਰ ਕੇ ਤੁਹਾਨੂੰ ਬੁਲਾਇਆ ਗਿਆ।
ਜੇਕਰ ਇਹ ਨਾ ਬਣਿਆ ਤਾਂ ਤੁਹਾਡੇ ਵੱਲੋਂ ਬੰਦ ਕੀਤਾ ਜਾਏਗਾ?
ਸਾਡੇ ਵੱਲੋਂ ਬੰਦ ਕੀਤਾ ਜਾਏਗਾ।
ਠੀਕ।